ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਹਾਂ, ਇਹ ਵੀ ਆਪਾਂ ਉਪਾਵਾਂ ਲਈ ਲੈ ਕੇ ਆਏ ਹਾਂ। ਇੱਕ ਦੋ ਉਪਾਅ ਦੱਸੇ ਆ ਬਿਲਕੁਲ ਫ੍ਰੀ ਜਿਹੇ 'ਚ, ਸਸਤੇ 'ਚ। ਤੇ ਆਪਾਂ ਇੱਥੇ ਤੁਹਾਨੂੰ ਦੱਸਦੇ ਹਾਂ। ਕੁਛ ਕੁ ਪਹਿਲਾਂ ਆਪਾਂ ਥੋੜ੍ਹੀਆਂ ਜਿਹੀਆਂ ਚੰਗੀਆਂ ਜਿਹੀਆਂ ਗੱਲਾਂ ਕਰ ਲੈਂਦੇ ਹਾਂ ਜਿਹੜੀਆਂ ਆਪਣੇ ਫਾਇਦੇ ਲਈ ਹੋਣ, ਫਿਰ ਤੁਹਾਨੂੰ ਆਪਾਂ ਉਪਾਅ ਦੱਸਦੇ ਹਾਂ। ਜਿਹੜੇ ਆਪਾਂ ਉਪਾਅ ਦੱਸਦੇ ਹਾਂ, ਇਹ ਘਰ ਦੇ ਵਿੱਚ ਆਪਾਂ ਕੋਈ ਨੈਗੇਟਿਵ ਐਨਰਜੀ ਹੈ ਕਦੇ ਵੀ ਨਹੀਂ ਆਉਂਦੀ, ਜਾਂ ਤੁਹਾਡਾ ਬੱਚਾ ਬਾਹਰ ਜਾਂਦਾ ਤੁਹਾਨੂੰ ਡਰ ਲੱਗਦਾ ਨਜ਼ਰ ਤੋਂ, ਆਪਾਂ ਨਜ਼ਰ ਬਾਰੇ ਵੀ ਦੱਸਾਂਗੇ। ਤੇ ਆਪਾਂ ਆ ਤੇ ਕੋਈ ਆਪਣੀ ਦੁਕਾਨ ਨੂੰ ਨਜ਼ਰ ਲੱਗਣ ਤੋਂ ਬਚਾ ਸਕਦੇ ਹਾਂ। ਤੇ ਇਸ ਤਰ੍ਹਾਂ ਜੀ ਆਪਾਂ ਤੁਹਾਨੂੰ ਦੱਸਦੇ ਹਾਂ, ਇਸੇ ਤਰ੍ਹਾਂ ਆਪਾਂ ਬੁਰੀ ਸ਼ਕਤੀ ਤੋਂ ਬਚ ਸਕਦੇ ਹਾਂ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਦੋ ਤਿੰਨ ਉਪਾਅ ਦੱਸਾਂਗੇ। ਘਰ ਦੇ ਵਿੱਚ ਜੇ ਤੁਸੀਂ ਕਰਜ਼ਾਈ ਹੋ, ਤੁਹਾਡੇ ਘਰ ਦੇ ਵਿੱਚ ਪੈਸਾ ਆਉਂਦਾ, ਤੁਹਾਨੂੰ ਪਤਾ ਨਹੀਂ ਲੱਗਦਾ, ਐਵੇਂ ਆਪਣਾ ਪੈਸਾ ਖਰਾਬ ਹੁੰਦਾ ਰਹਿੰਦਾ, ਤੇ ਉਹਦੇ ਲਈ ਵੀ ਤੁਹਾਨੂੰ ਆਪਾਂ ਇੱਕ ਉਪਾਅ ਦੱਸਾਂਗੇ। ਤੁਸੀਂ ਕਿਸੇ ਦੇ ਘਰੋਂ ਜਾ ਕੇ ਕਿਹੜੀ ਚੀਜ਼ ਲੈ ਕੇ ਆਉਣੀ ਹੈ ਜਿਹਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਰੁਕੇ, ਟਿਕੇ, ਤੁਸੀਂ ਵੀ ਉਸ ਆਦਮੀ ਦੀ ਤਰ੍ਹਾਂ ਧੰਨਵਾਦ ਬਣੋ। ਲਓ ਜੀ, ਪਹਿਲਾਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਦੱਸ ਦਿਆਂਗੇ। ਤੇ ਜੇਕਰ ਤੁਹਾਡੇ ਸਿਰ 'ਚ ਦਰਦ ਰਹਿੰਦਾ, ਤੁਸੀਂ ਚੌਲਾਂ ਤੋਂ ਪਰਹੇਜ਼ ਕਰੋ। ਜ਼ਿਆਦਾਤਰ ਦਰਦ ਹੁੰਦਾ ਰਹਿੰਦਾ ਨਾ, ਤਾਂ ਤੁਸੀਂ ਚੌਲ ਮਿੱਠੇ ਜਾਂ ਨਮਕੀਨ ਕਦੇ ਵੀ ਨਾ ਖਾਓ। ਕੰਨਾਂ ਦੇ ਵਿੱਚ ਮੈਲ ਜੰਮ ਜਾਂਦੀ ਹੈ ਤਾਂ ਸਾਡੇ ਕੰਨਾਂ 'ਚ ਖੁਜਲੀ ਹੋਣ ਲੱਗ ਜਾਂਦੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਦੋ ਬੂੰਦਾਂ ਆਪਾਂ ਸਰ੍ਹੋਂ ਦੇ ਤੇਲ ਦੀਆਂ ਪਾਓ, ਪੰਜ ਚਾਰ ਦਿਨਾਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਕੰਨਾਂ ਦੇ ਵਿੱਚੋਂ ਮੈਲ ਨਿਕਲ ਜੂ ਤੇ ਸਾਫ਼ ਹੋ ਜੂ। ਮੈਲ ਜੰਮਣ ਨਾਲ ਹੀ ਆਪਣੇ ਕੰਨਾਂ ਦੇ ਵਿੱਚ ਖਾਰਸ਼ ਹੁੰਦੀ ਆ। ਗਰਮ ਕੱਪੜੇ ਜਦੋਂ ਜ਼ਿਆਦਾਤਰ ਅਲਮਾਰੀ 'ਚ ਪਏ ਰਹਿੰਦੇ, ਉਹਨਾਂ 'ਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਜਦੋਂ ਆਪਾਂ ਉਹਨਾਂ ਨੂੰ ਕੱਢਦੇ ਹਾਂ। ਇਹਦੇ ਲਈ ਜੇ ਤੁਹਾਡੇ ਕੋਲੇ ਕੋਈ ਸੈਂਟ ਦੀ, ਪਰਫਿਊਮ ਦੀ ਕੋਈ ਖਾਲੀ ਸ਼ੀਸ਼ੀ ਹੈ, ਤਾਂ ਉਸ ਅਲਮਾਰੀ 'ਚ ਤੁਸੀਂ ਉਹ ਖਾਲੀ ਸ਼ੀਸ਼ੀ ਰੱਖ ਦਿਓ। ਤੁਹਾਡੇ ਕੱਪੜਿਆਂ 'ਚ ਰੱਖ ਸਕਦੇ ਹੋ ਤੁਸੀਂ ਉਹ ਖਾਲੀ ਸ਼ੀਸ਼ੀ, ਕਦੇ ਵੀ ਤੁਹਾਡੇ ਕੱਪੜਿਆਂ ਦੇ ਵਿੱਚੋਂ ਸਮੈਲ ਨਹੀਂ ਆਊਗਾ। ਜੇਕਰ ਗਰਮ ਪਾਣੀ ਨੂੰ ਆਪਾਂ ਹਰੀ ਗਰਮ ਪਾਣੀ ਵਿੱਚ ਹਰੀ ਇਲਾਇਚੀ ਪਾ ਕੇ ਆਪਾਂ ਸਿਪ ਸਿਪ ਕਰਕੇ ਪਾਣੀ ਪੀਂਦੇ ਹਾਂ ਤਾਂ ਆਪਣੇ ਸਰੀਰ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈਗੀ। ਚਾਹ ਨਾਲੋਂ ਵੀ ਜ਼ਿਆਦਾ ਅਸਰ ਕਰਦੀ। ਕਈ ਵਾਰ ਆਪਾਂ ਕਹਿੰਦੇ ਥੱਕੇ ਚਾਹ ਬਣਾ ਲਈਏ, ਚਾਹ ਨਾਲੋਂ ਜ਼ਿਆਦਾ ਅਸਰ ਕਰਦੀ। ਸੋ ਇਕੱਲੇ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ ਇਲਾਇਚੀ ਨੂੰ, ਹਰੀ ਇਲਾਇਚੀ ਨੂੰ ਉਬਾਲ ਲੈਣਾ, ਮੁੜ ਕੇ ਪੁਣ ਕੇ ਸਿਪ ਕੇ ਠਾਰ ਠਾਰ ਕਰਕੇ ਸਿਪ ਸਿਪ ਕਰਕੇ ਪਾਣੀ ਪੀਓ, ਤੁਸੀਂ ਦੇਖੋਗੇ ਤੁਹਾਨੂੰ ਕਿੰਨੀ ਐਨਰਜੀ ਮਿਲਦੀ ਹੈ। ਜੇਕਰ ਤੁਹਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ ਤਾਂ ਜੀ ਰੋਜ਼ ਦੋ ਛੁਹਾਰੇ ਲੈ ਕੇ ਦੁੱਧ 'ਚ ਉਬਾਲ ਕੇ ਉਹ ਪੀਣੇ ਸ਼ੁਰੂ ਕਰ ਦਿਓ ਸਰਦੀ ਦੇ ਮਹੀਨੇ, ਤੁਹਾਡੀ ਸਾਰੀ ਕਮਜ਼ੋਰੀ ਦੂਰ ਹੋ ਜੂਗੀ। ਜੇਕਰ ਤੁਹਾਨੂੰ ਸੁੱਕੀ ਖੰਘ ਹੈ ਤਾਂ ਰਾਤ ਨੂੰ ਸੌਣ ਵੇਲੇ ਤੁਸੀਂ ਦੁੱਧ 'ਚ ਦੋ ਤਿੰਨ ਪਤਾਸੇ ਪਾ ਕੇ ਪੀਓ, ਤੁਹਾਡੀ ਖੰਘ ਠੀਕ ਹੋ ਜੂਗੀ ਜੀ। ਤੇ ਆਪ ਸਾਨੂੰ ਰੋਜ਼ ਦਲੀਏ ਦਾ ਸੇਵਨ ਕਰਨਾ ਚਾਹੀਦਾ, ਸਾਡੀ ਸਿਹਤ ਲਈ ਸਭ ਤੋਂ ਜ਼ਿਆਦਾ ਫਾਇਦੇਮੰਦ ਹੈ ਇਹ ਦਲੀਆ। ਗੱਲ-ਗੱਲ ਤੇ ਜ਼ਿਆਦਾ ਸੋਚਣ ਵਾਲੇ ਲੋਕ ਡਿਪਰੈਸ਼ਨ ਦੇ ਸ਼ਿਕਾਰ ਹੁੰਦੇ ਆ ਜੀ। ਅਸਲ ਵਿੱਚ ਜੋ ਕੁਝ ਸੋਚਦੇ ਆ ਨਾ ਜਿਹੜੇ ਲੋਕ, ਉਹ ਕੁਝ ਵੀ ਹੁੰਦਾ ਨਹੀਂ। ਬਸ ਸੋਚਣ ਨਾਲ ਕੀ ਹੁੰਦਾ, ਇੱਕ ਆਪਾਂ ਆਪਦੇ ਆਪ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ। ਕਦੇ ਵੀ ਆਪਾਂ ਜ਼ਿਆਦਾ ਆਪਾਂ ਵਾਲਾਂ ਨੂੰ ਲੰਬੇ ਤੇ ਕਾਲਾ ਬਣਾਉਣ ਲਈ ਜੀ ਸਰ੍ਹੋਂ ਦੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਦੁੱਧ ਮਿਲਾ ਕੇ ਲਾਉਂਦੇ ਰਹੀਏ ਤੇ ਤੁਸੀਂ ਵੇਖੋ ਬਹੁਤ ਜਲਦੀ ਤੁਹਾਡੇ ਵਾਲ ਕਾਲੇ ਤੇ ਲੰਬੇ ਹੋ ਜਾਣਗੇ ਜੀ। ਹਰ ਰੋਜ਼ ਸ਼ਾਮ ਵੇਲੇ ਪੈਣ ਵੇਲੇ ਦੁੱਧ ਪੀਣਾ ਚੰਗਾ ਹੁੰਦਾ ਜੀ, ਬਹੁਤ ਜ਼ਿਆਦਾ ਅੰਮ੍ਰਿਤ ਦੇ ਬਰਾਬਰ ਹੁੰਦਾ ਹੈਗਾ ਜੇ ਆਪਾਂ ਰੋਜ਼ ਦੁੱਧ ਪੀਂਦੇ ਹਾਂ ਸ਼ਾਮ ਨੂੰ।
ਜ਼ਿਆਦਾ ਠੰਡਾ ਪਾਣੀ ਵੀ ਆਪਣੇ ਦੰਦਾਂ ਨੂੰ ਨੁਕਸਾਨ ਕਰਦਾ। ਤੇ ਰਾਤ ਦੀ ਬਚੀ ਹੋਈ ਰੋਟੀ ਖਾ, ਰੋਟੀ ਦੇ ਵਿੱਚ ਬਹੁਤ ਸਾਰਾ ਫਾਈਬਰ ਹੁੰਦਾ ਹੈ, ਖਾਣ ਨਾਲ ਸਵੇਰੇ ਜੇ ਆਪਾਂ ਰੋਟੀ ਖਾਂਦੇ ਹਾਂ ਨਾ, ਤੇ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਪਾਂ ਨੂੰ ਰਾਹਤ ਮਿਲਦੀ ਹੈ ਤੇ ਮੋਟਾਪਾ ਵੀ ਆਪਣੇ ਤੇ ਘੱਟ ਹੁੰਦਾ ਤੇ ਹੱਡੀਆਂ ਮਜ਼ਬੂਤ ਹੁੰਦੀਆਂ, ਚਾਹੇ ਤੁਸੀਂ ਸਿੱਧੀ ਰੋਟੀ ਦੇ ਸੇਵਨ ਕਰੋ। ਜੇ ਤੁਹਾਡੀਆਂ ਅੱਖਾਂ ਦੇ ਵਿੱਚ ਪਾਣੀ ਵਗਣਾ ਸ਼ੁਰੂ ਹੋ ਜਾਂਦਾ ਤੇ ਇਸ ਦਾ ਮਤਲਬ ਹੁੰਦਾ ਕਿ ਤੁਹਾਡੀ ਨਿਗਾਹ ਬਿਲਕੁਲ ਕਮਜ਼ੋਰ ਹੋ ਗਈ ਹੈ ਤੇ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲਓ। ਹਰ ਰੋਜ਼ ਸਵੇਰੇ ਉੱਠ ਕੇ ਦਸ ਤੋਂ ਪੰਦਰਾਂ ਮਿੰਟ ਸੈਰ ਕਰਨ ਨਾਲ ਡਿਪਰੈਸ਼ਨ ਦੂਰ ਹੁੰਦਾ ਹੈਗਾ। ਚਾਹੇ ਤੁਸੀਂ ਸਵੇਰੇ ਗੁਰੂ ਘਰ ਹੀ ਜਾਓ, ਇਹਦੇ ਨਾਲ ਵੀ ਤੁਹਾਡਾ ਡਿਪਰੈਸ਼ਨ ਦੂਰ ਹੁੰਦਾ। ਫਲ ਖਾਣ ਤੋਂ ਬਾਅਦ ਕਦੇ ਵੀ ਆਪਾਂ ਨੂੰ ਪਾਣੀ ਨਹੀਂ ਪੀਣਾ ਚਾਹੀਦਾ, ਇਹਦੇ ਨਾਲ ਆਪਣੇ ਅੰਦਰ ਤੇਜ਼ਾਬ ਬਣਦਾ, ਬਹੁਤ ਜ਼ਿਆਦਾ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ। ਜੇਕਰ ਤੁਹਾਡੇ ਹੱਥ ਹਰ ਵਕਤ ਠੰਡੇ ਰਹਿੰਦੇ ਆ ਤਾਂ ਤੁਸੀਂ ਸਮਝੋ ਤੁਹਾਡੇ ਵਿੱਚ ਖੂਨ ਦੀ ਕਮੀ ਹੈ। ਗਰਮ ਰੋਟੀ ਨਾਲ ਦਹੀਂ ਦਾ ਸੇਵਨ ਕਦੇ ਵੀ ਨਾ ਕਰੋ। ਜੇਕਰ ਅਸੀਂ ਧਨੀਏ ਦਾ ਰਸ ਵਾਲਾਂ ਤੇ ਲਾਉਂਦੇ ਹਾਂ ਤੇ ਗੰਜਾਪਨ ਦੂਰ ਹੋ ਜਾਂਦਾ। ਅਮਰੂਦ ਖਾਣ ਨਾਲ ਡਿਪਰੈਸ਼ਨ ਤੇ ਸੁਸਤੀ ਆਪਣੀ ਖਤਮ ਹੁੰਦੀ ਹੈ। ਲਓ ਜੀ, ਇਹ ਕੁਛ ਕੁ ਗੱਲਾਂ ਆਪਾਂ ਜ਼ਰੂਰੀ ਇੱਕ ਤੁਹਾਨੂੰ ਦੱਸ ਦਿੱਤੀਆਂ ਤੇ ਹੁਣ ਆਪਾਂ ਤੁਹਾਨੂੰ ਇੱਥੇ ਦੱਸਦੇ ਹਾਂ ਵੀ ਜੇ ਆਪਣੇ ਘਰ ਆਪਣੇ ਘਰ ਤੇ ਦੁਕਾਨ ਆਪਣੀ ਦੁਕਾਨ ਦੇ ਵਿੱਚ ਕੰਮ ਨਹੀਂ ਚੱਲਦਾ, ਜੇ ਘਰ ਦੇ ਵਿੱਚ ਕਲੇਸ਼ ਕਲਾ ਕਲੇਸ਼ ਰਹਿੰਦਾ, ਲੜਾਈ ਝਗੜਾ ਰਹਿੰਦਾ, ਤਾਂ ਆਪਾਂ ਨੇ ਤੁਹਾਨੂੰ ਇੱਕ ਸਸਤਾ ਜਿਹਾ ਉਪਾਅ ਦੱਸਦੇ ਹਾਂ ਜੀ। ਤੇ ਤੁਸੀਂ ਕੀ ਕਰਨਾ ਜੀ, ਆਪਾਂ ਇੱਕ ਨਾ ਆਪਦੇ ਘਰੇ ਫਿਰ ਫਟਕੜੀ ਲੈਣੀ ਹੈ, ਫਟਕੜੀਆਂ ਦੇਸੀ ਲੈਣੀ ਹੈ ਜੀ। ਇੱਕ ਚੌਰਸ ਟਿੱਕੀਆਂ ਸਾਬਣ ਦੀ ਤਰ੍ਹਾਂ ਹੁੰਦੀਆਂ, ਉਹ ਫਟਕੜੀ ਨਹੀਂ ਲੈਣੀ, ਆਮ ਹੀ ਲੈਣੀ ਹੈ ਤੁਸੀਂ ਸਾਦੀ ਫਟਕੜੀ। ਉਹਦਾ ਇੱਕ ਟੁਕੜਾ ਲੈਣਾ, ਉਹਨੂੰ ਲੈ ਕੇ ਕੱਪੜੇ ਦੇ ਵਿੱਚ ਇੱਕ ਪੋਟਲੀ ਬਣਾ ਲੈਣੀ ਆ, ਬੰਨ੍ਹ ਲੈਣਾ, ਕਿਸੇ ਤਰ੍ਹਾਂ ਦਾ ਵੀ ਕੱਪੜਾ ਹੋਵੇ, ਵਾਈਟ ਕਿਸੇ ਤਰ੍ਹਾਂ ਦਾ ਵੀ ਹੋਵੇ, ਬੰਨ੍ਹ ਕੇ ਉਹਨੂੰ ਉੱਤਰ ਦਿਸ਼ਾ 'ਚ ਲਮਕਾ ਦੇਣਾ। ਚਾਹੇ ਤੁਸੀਂ ਘਰ 'ਚ ਲਮਕਾ ਸਕਦੇ, ਚਾਹੇ ਤੁਸੀਂ ਦੁਕਾਨ 'ਚ ਲਮਕਾ ਸਕਦੇ ਆ, ਕੋਈ ਨਜ਼ਰ ਨਹੀਂ ਲੱਗੂਗੀ, ਕੋਈ ਤੁਹਾਡੇ ਉੱਤੇ ਬੁਰੀ ਸ਼ਕਤੀ ਤੁਹਾਡੇ ਘਰ 'ਚ ਪ੍ਰਵੇਸ਼ ਨਹੀਂ ਕਰੂਗੀ। ਜੇ ਕਈ ਵਾਰ ਆਪਾਂ ਨੂੰ ਦਿਸ਼ਾ ਦਾ ਨਹੀਂ ਪਤਾ ਹੁੰਦਾ, ਉੱਤਰ ਕਿਹੜੀ ਹੈ, ਪੱਛਮ ਕਿਹੜੀ, ਪੂਰਬ, ਤੇ ਤੁਸੀਂ ਘਰ ਦੇ ਚਾਰੀਆਂ ਚਾਰੇ ਦਿਸ਼ਾ ਹੁੰਦੀਆਂ ਆਪਣੇ ਘਰ ਦੇ ਵਿੱਚ, ਚਾਰ ਕੋਨੇ, ਚਾਰਾਂ ਕੋਨਿਆਂ ਦੇ ਵਿੱਚ ਵੀ ਫਟਕੜੀ ਲਟਕਾ ਸਕਦੇ ਆ। ਤੁਹਾਡੇ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਬੁਰੀ ਸ਼ਕਤੀ ਕਦੇ ਨਹੀਂ ਪ੍ਰਵੇਸ਼ ਕਰੂਗੀ, ਨਜ਼ਰ ਤੁਹਾਡੇ ਘਰ ਨੂੰ ਕਦੇ ਵੀ ਨਹੀਂ ਲੱਗੂਗੀ, ਘਰ ਦੇ ਵਿੱਚ ਸੁੱਖਾਂ ਦਾ ਵਾਤਾਵਰਨ ਹੋਊਗਾ। ਤੇ ਇੱਕ ਆਪਾਂ ਦੱਸਦੇ ਹਾਂ ਜੀ, ਆਪਣੇ ਘਰ ਦਾ ਕਦੇ ਵੀ ਆਪਦਾ ਝਾੜੂ ਨਾ ਤਾਂ ਕਿਸੇ ਨੂੰ ਦਿਓ ਤੇ ਨਾ ਲਓ। ਜਦੋਂ ਆਪਾਂ ਕਿਸੇ ਤੋਂ ਕੋਈ ਝਾੜੂ ਮੰਗ ਕੇ ਲਿਆਉਂਦੇ ਜਾਂ ਘਰ ਦਾ ਝਾੜੂ ਦਿੰਦੇ ਹਾਂ ਤਾਂ ਲਕਸ਼ਮੀ ਦਾ ਪ੍ਰਕੋਪ ਤੁਹਾਨੂੰ ਸਹਿਣਾ ਪਊਗਾ, ਲਕਸ਼ਮੀ ਤੁਹਾਡੇ ਨਾਲ ਗੁੱਸੇ ਹੋ ਜੂਗੀ ਜੀ। ਤੇ ਇੱਕ ਆਪਾਂ ਇੱਥੇ ਤੁਹਾਨੂੰ ਦੱਸਿਆ ਸੀ ਵੀ ਜੋ ਵਿਅਕਤੀ ਬਹੁਤ ਧਨਵਾਨ ਹੁੰਦਾ, ਉਹਦੇ ਘਰੋਂ ਜੇ ਆਪਾਂ ਇੱਕ ਚੀਜ਼ ਮੰਗ ਕੇ ਲਿਆਉਂਦੇ ਤਾਂ ਆਪਾਂ ਵੀ ਉਹਦੀ ਤਰ੍ਹਾਂ ਅਮੀਰ ਬਣ ਜਾਵਾਂਗੇ। ਚੋਰੀ ਨਹੀਂ ਕਰਨੀ, ਸਿਰਫ ਮੰਗ ਕੇ ਲਿਆਉਣੀ ਆ। ਆਦਮੀ ਕੋਲ ਬਹੁਤ ਧਨ ਹੋਵੇ, ਸਾਰੀਆਂ ਸੁੱਖ ਸਹੂਲਤਾਂ ਹੋਣ, ਕਿਸੇ ਤਰ੍ਹਾਂ ਦਾ ਉਹਨੂੰ ਕੋਈ ਦੁੱਖ ਕਲੇਸ਼ ਨਾ ਹੋਵੇ। ਤੇ ਤੁਸੀਂ ਵੇਖੋ, ਜੋ ਵੀ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ ਇਹ ਲੈ ਕੇ ਆਉਣੀ ਆ, ਹਲਦੀ ਲੈ ਕੇ ਆਉਣੀ ਤੁਸੀਂ ਪੀਸੀ ਹੋਈ। ਕੱਲ੍ਹ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਖੰਡ ਲੈ ਕੇ ਆਉਣੀ, ਅੱਜ ਮੈਂ ਤੁਹਾਨੂੰ ਇੱਕ ਨਵਾਂ ਹੋਰ ਟੋਟਕਾ ਦੱਸਿਆ ਵੀ ਪੀਸੀ ਹੋਈ ਹਲਦੀ ਲੈ ਕੇ ਆਉਣੀ ਆ ਤੁਸੀਂ। ਤੇ ਮੁੜ ਕੇ ਉਹਦਾ ਜਿਹੜੀ ਪੀਸੀ ਹੋਈ ਹਲਦੀ ਹੈ, ਇਹਦਾ ਸਿੱਧਾ ਸੰਬੰਧ ਬ੍ਰਹਸਪਤੀ ਗ੍ਰਹਿ ਤੋਂ ਹੁੰਦਾ ਹੈ। ਆਪ ਜਿਹੜੀ ਹਲਦੀ ਕਿਸੇ ਦੇ ਘਰ ਵਿੱਚ ਲੈ ਕੇ ਆਉਂਗੇ, ਉਹ ਭਗਵਾਨ ਵਿਸ਼ਨੂੰ ਨੂੰ ਅਰਪਿਤ ਕਰਨੀ ਹੈ। ਜਿਹੜੀ ਤੁਸੀਂ ਹਲਦੀ ਲੈ ਕੇ ਆਉਂਗੇ, ਉਹਦਾ ਸੰਬੰਧ ਬ੍ਰਹਸਪਤੀ ਗ੍ਰਹਿ ਨਾਲ ਹੁੰਦਾ, ਪਰ ਜਿਹੜੀ ਤੁਸੀਂ ਹਲਦੀ ਲੈ ਕੇ ਆਉਂਗੇ, ਭਗਵਾਨ ਵਿਸ਼ਨੂੰ ਨੂੰ ਅਰਪਿਤ ਕਰਨੀ ਹੈ, ਤੁਸੀਂ ਉਹਨੂੰ ਚੜਾਉਣੀ ਹੈ। ਉਸ ਦੇ ਵਿੱਚ ਤੁਸੀਂ ਤੁਲਸੀ ਦੇ ਪੱਤੇ ਪਾ ਲਓ ਤੇ ਥੋੜ੍ਹੀ ਜਿਹੀ ਤੁਲਸੀ ਦੀ ਜੜ ਜੜ ਰੱਖ ਲਿਓ। ਤੇ ਤੁਲਸੀ ਮਾਤਾ ਲਕਸ਼ਮੀ ਦਾ, ਭਗਵਾਨ ਵਿਸ਼ਨੂੰ ਦਾ ਵਾਸ ਮੰਨਿਆ ਜਾਂਦਾ ਹੈਗਾ।
ਤੇ ਤੁਸੀਂ ਇਹ ਤੇ ਜੇਕਰ ਤੁਸੀਂ ਇਹੀ ਸਮਾਨ ਕਿਸੇ ਗਰੀਬ ਦੇ ਘਰੋਂ ਲੈ ਕੇ ਆਉਂਦੇ ਹੋ ਤਾਂ ਫਿਰ ਤੁਹਾਨੂੰ ਵੀ ਆਰਥਿਕ ਤੰਗੀ ਦਾ ਸਾਹਮਣਾ ਕਰੂ ਕਰਨਾ ਪਊਗਾ ਜੀ। ਇਹਦੇ ਲਈ ਜੀ ਇਹ ਸਮਾਨ ਗਰੀਬ ਘਰੋਂ ਨਾ ਲੈ ਕੇ ਆਇਓ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਅਮੀਰ ਘਰੋਂ ਤੁਸੀਂ ਇਹ ਸਮਾਨ ਲੈ ਕੇ ਆਉਣਾ ਹੈਗਾ। ਤੇ ਜੇ ਆਪਾਂ ਸ਼ਨੀਵਾਰ ਦੇ ਦਿਨ ਕਾਲੀ ਫਟਕੜੀ ਹਨੂੰਮਾਨ ਮੰਦਿਰ ਵਿੱਚ ਰੱਖ ਕੇ ਆਉਂਦੇ ਹਾਂ ਤਾਂ ਆਪਣੀਆਂ ਸਾਰੀਆਂ ਮੁਸ਼ ਮੁਸ਼ਕਲਾਂ ਹੌਲੀ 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 ਖਤਮ ਹੁੰਦੀਆਂ ਜਾਣਗੀਆਂ। ਕਾਲੀ ਫਟਕੜੀ ਲੈਣੀ ਆ ਆਪਾਂ ਜੀ, ਉਹ ਸ਼ਨੀਵਾਰ ਵਾਲੇ ਦਿਨ ਹਨੂੰਮਾਨ ਮੰਦਿਰ 'ਚ ਰੱਖ ਕੇ ਆਉਣੀ ਹੈਗੀ। ਇਹਦੇ ਨਾਲ ਆਪਣੀਆਂ ਜਿਹੜੀਆਂ ਮੁਸ਼ਕਲਾਂ, ਦੁੱਖ ਤਕਲੀਫ ਚੱਲੀ ਜਾਂਦੇ, ਕੋਈ ਕੰਮ ਨਹੀਂ ਹੁੰਦਾ, ਕੋਈ ਆਪਾਂ ਕਹਿੰਦੇ ਆ ਵੀ ਆਪਾਂ ਨੂੰ ਕੋਈ ਪਰੇਸ਼ਾਨੀ ਇੱਕ ਖਤਮ ਹੁੰਦੀ, ਦੂਜੀ ਮੁਸ਼ਕਲ ਆ ਜਾਂਦੀ, ਵੀ ਇਸ ਤਰ੍ਹਾਂ ਸਾਰੀਆਂ ਪਰੇਸ਼ਾਨੀਆਂ ਦੇ ਇੱਕ ਇੱਕ ਕਰਕੇ ਤੁਹਾਡਾ ਖਾਤਮਾ। ਜੇ ਤੁਹਾਨੂੰ ਰਾਤ ਦੇ ਸਮੇਂ ਡਰਾਉਣੇ ਸੁਪਨੇ ਆਉਂਦੇ, ਤੁਸੀਂ ਤਿਵਕ ਤਿਵਕ ਉੱਠਦੇ ਹੋ, ਵਾਰ-ਵਾਰ ਤੁਹਾਡੀ ਨੀਂਦ ਟੁੱਟਦੀ ਹੈ, ਤਾਂ ਤੁਸੀਂ ਸ਼ਾਮ ਨੂੰ ਪੈਣ ਵੇਲੇ ਆਪਣੇ ਪਾਣੀ ਦੇ ਵਿੱਚ ਚੁੰਡੀ ਕੁ ਫਟਕੜੀ ਪਾ ਲਿਓ ਜਾਂ ਵੈਸੇ ਫਟਕੜੀ ਡਲੀ ਸੁੱਟ ਕੇ ਉਹਨੂੰ ਇੱਕ ਦੋ ਵਾਰੀ ਹਿਲਾ ਲਿਓ, ਉਹ ਉਹਦਾ ਵੀ ਫਟਕੜੀ ਦਾ ਅਸਰ ਉਹਦੇ ਵਿੱਚ ਘੁਲ ਜੂਗਾ। ਤੁਸੀਂ ਉਸ ਪਾਣੀ ਨਾਲ ਨਹਾਇਓ, ਪਹਿਲੇ ਦਿਨ ਹੀ ਤੁਹਾਨੂੰ ਫਰਕ ਪੈ ਜੂਗਾ, ਤੁਹਾਨੂੰ ਡਰਾਵਣੇ ਸੁਪਨੇ ਨਹੀਂ ਆਉਣਗੇ, ਨੀਂਦ ਤੁਹਾਡੀ ਬਹੁਤ ਸੋਹਣੀ ਆਊਗੀ। ਤੇ ਇਹ ਕੋਈ ਜੀ ਆਪਾਂ ਕੋਈ ਟੂਣਾ ਟੋਟਕਾ ਨਹੀਂ ਹੁੰਦਾ ਗਾ, ਇਹ ਆਪਣੇ ਬਜ਼ੁਰਗਾਂ ਦੇ ਅਜਮਾਏ ਹੋਏ ਤਰੀਕੇ ਹੁੰਦੇ ਜਿਹੜੇ ਮੈਂ ਤੁਹਾਨੂੰ ਦੱਸਦੀ ਹਾਂ। ਤੇ ਵੇਖੋ, ਇਹ ਆਪਣੇ ਵੱਡੇ ਬਜ਼ੁਰਗ ਵੇਖ ਪਹਿਲਾਂ ਸਮਿਆਂ ਦੇ ਵਿੱਚ ਇੰਨਾ ਨਹੀਂ ਹੁੰਦਾ ਸੀਗਾ, ਉਹ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਹੀ ਆਪਣਾ ਹੱਲ ਕਰ ਲੈਂਦੇ ਸੀ। ਇਹ ਕੋਈ ਵਹਿਮ ਭਰਮ ਨਹੀਂ ਹੁੰਦੇ, ਇਹ ਕੋਈ ਟੂਣੇ ਜਾਦੂ ਨਹੀਂ ਹੈਗੇ ਹੈਗੇ ਗੇ। ਇਹ ਸਭ ਕੁਛ ਨਾਲ ਉਹ ਆਪਣੇ ਆਪ ਨੂੰ ਠੀਕ ਕਰ ਲੈਂਦੇ ਸੀ। ਹੁਣ ਜਦੋਂ ਵੀ ਆਪਾਂ ਨੂੰ ਡਰ ਹੁੰਦਾ ਵੀ ਅੱਜ ਮੇਰਾ ਬੱਚਾ ਹੈ ਸਕੂਲ ਦੇ ਵਿੱਚ ਕੋਈ ਬਣ ਤਣ ਕੇ ਜਾ ਰਿਹਾ ਜਾਂ ਕਿਸੇ ਵਿਆਹ ਕਿਸੇ ਪ੍ਰੋਗਰਾਮ 'ਚ ਜਾ ਰਿਹਾ, ਜਾਂ ਤੁਸੀਂ ਕਈ ਵੇਖਿਆ ਛੋਟੇ ਛੋਟੇ ਬੱਚਿਆਂ ਨੂੰ ਬੜੀ ਛੇਤੀ ਨਜ਼ਰ ਲੱਗ ਜਾਂਦੀ ਹੈ, ਹਨਾ। ਤੁਸੀਂ ਉੱਥੇ ਕੀ ਕਰਨਾ, ਦੋ ਕਾਲੀਆਂ ਮਿਰਚਾਂ ਲੈਣੀਆਂ, ਬੱਚੇ ਦੀ ਜੇਬ 'ਚ ਪਾ ਦੇਣੀਆਂ। ਜਦੋਂ ਤੁਸੀਂ ਉਹ ਪ੍ਰੋਗਰਾਮ ਖਤਮ ਕਰਕੇ ਜਾਂ ਬੱਚਾ ਜੋ ਵੀ ਕਿਤੋਂ ਵੀ ਆਵੇ, ਆਉਣ ਸਾਰ ਪਹਿਲਾਂ ਉਹਦੀਆਂ ਉਹ ਮਿਰਚਾਂ ਕੱਢਣੀਆਂ ਤੇ ਘਰ ਤੋਂ ਬਾਹਰ ਸੁੱਟ ਦੇਣੀਆਂ। ਸਿਰਫ ਇੰਨਾ ਕੁ ਕੰਮ ਕਰਨ ਨਾਲ ਤੁਹਾਡੇ ਬੱਚੇ ਨੂੰ ਕਦੇ ਵੀ ਨਜ਼ਰ ਨਹੀਂ ਲੱਗੂ। ਨਹੀਂ ਕਾਲੀਆਂ ਮਿਰਚਾਂ ਲੈਣੀਆਂ, ਛੋਟਾ ਜਿਹਾ ਫਟਕੜੀ ਦਾ ਟੁਕੜਾ ਲੈ ਲਓ, ਛੋਟਾ ਜਿਹਾ, ਉਹ ਬੱਚੇ ਦੀ ਜੇਬ 'ਚ ਪਾ ਲਓ। ਉਹ ਬੱਚਾ ਸਾਰਾ ਦਿਨ ਉਹਦੇ ਨਾਲ ਰਵੇ, ਬੱਚੇ ਨੂੰ ਕਹੇ ਵੀ ਕੱਢਣਾ ਨਹੀਂ, ਸਿੱਟਣਾ ਨਹੀਂ। ਜਦੋਂ ਬੱਚਾ ਤੁਹਾਡੇ ਘਰੇ ਆਵੇ, ਸਭ ਤੋਂ ਪਹਿਲਾਂ ਜੇਬ 'ਚੋਂ ਫਟਕੜੀ ਦਾ ਟੁਕੜਾ ਕੱਢੋ ਤੇ ਉਹਨੂੰ ਚੱਕ ਕੇ ਘਰ ਤੋਂ ਬਾਹਰ ਸਿੱਟ ਦਿਓ। ਤੁਸੀਂ ਦੇਖੋ ਕਦੇ ਵੀ ਤੁਹਾਡੇ ਬੱਚੇ ਨੂੰ ਬੁਰੀ ਨਜ਼ਰ ਨਹੀਂ ਲੱਗੂਗੀ। ਕਿਸੇ ਵੀ ਕਦੇ ਵੀ ਤੋਂ ਵੇਖ, ਕਈ ਹੁੰਦਾ ਨਾ ਆਪਾਂ ਸੋਹਣੇ ਕੱਪੜੇ ਪਾ ਦਿੰਦੇ ਬੱਚਿਆਂ ਦੇ ਨਾ ਤੇ ਬੱਚਾ ਬਿਮਾਰ ਹੋ ਜਾਂਦਾ, ਆਪਾਂ ਕਹਿੰਦੇ ਇਹਨੂੰ ਨਜ਼ਰ ਲੱਗ ਗਈ, ਅੱਜ ਫਲਾਣੇ ਥਾਂ ਗਈ ਸੀ ਨਜ਼ਰ ਲੱਗ ਗਈ, ਬਹੁਤ ਛੇਤੀ ਨਜ਼ਰ ਲੱਗ ਗਈ। ਮਾਵਾਂ ਕਾਲੇ ਟਿੱਕੇ ਵੀ ਲਾਉਂਦੀਆਂ, ਫਿਰ ਵੀ ਨਜ਼ਰ ਨਹੀਂ ਲਹਿੰਦੀ, ਫਿਰ ਵੀ ਬੱਚਾ ਨਜ਼ਰ ਦਾ ਸ਼ਿਕਾਰ ਹੋ ਜਾਂਦਾ। ਇੱਥੇ ਤੁਸੀਂ ਇਹ ਕੰਮ ਕਰੋ, ਤੁਸੀਂ ਉਹਦੀ ਜੇਬ 'ਚ ਛੋਟਾ ਜਿਹਾ ਟੁਕੜਾ ਪਾ ਸਕਦੇ ਹੋ ਫਟਕੜੀ ਦਾ, ਤੇ ਜਦੋਂ ਉਹ ਘਰੇ ਤੁਸੀਂ ਆਉਂਦੇ ਹੋ ਤੇ ਨਾਲ ਦੀ ਨਾਲ ਉਹਨੂੰ ਕੱਢ ਕੇ ਘਰ ਤੋਂ ਬਾਹਰ ਕੋਈ ਨਾਲੀ ਵਗਦੀ ਉਹ 'ਚ ਸਿੱਟ ਦਿਓ ਜਾਂ ਊਂ ਹੀ ਸਿੱਟ ਦਿਓ, ਕੋਈ ਗੱਲ ਨਹੀਂ। ਜਾਂ ਉਹਦੀ ਜੇਬ 'ਚ ਤੁਸੀਂ ਦੋ ਕਾਲੀਆਂ ਮਿਰਚਾਂ ਪਾ ਸਕਦੇ ਹੋ। ਜਦੋਂ ਤੁਸੀਂ ਘਰ ਦੇ ਵਿੱਚ ਆਉਂਦੇ ਹੋ, ਆਉਣ ਸਾਰ ਪਹਿਲਾਂ ਤੁਸੀਂ ਉਹ ਕੱਢਣੀਆਂ, ਕੱਢ ਕੇ ਤੇ ਬਾਹਰ ਸਿੱਟ ਦੇਣੀਆਂ। ਤੁਹਾਡੇ ਬੱਚੇ ਨੂੰ ਕਦੇ ਵੀ ਨਜ਼ਰ ਨਹੀਂ ਲੱਗੂਗੀ ਜੇ ਤੁਸੀਂ ਇਸ ਤਰ੍ਹਾਂ ਕਰਦੇ ਹੋ। ਤੇ ਨਹੀਂ ਵਾਰ-ਵਾਰ ਬੱਚਾ ਨਜ਼ਰ ਦਾ ਸ਼ਿਕਾਰ ਹੁੰਦਾ, ਫਿਰ ਆਪਾਂ ਕਦੇ ਕਿਤੇ ਲੈ ਕੇ ਜਾਂਦੇ ਹਾਂ, ਕਦੇ ਕਿਤੇ ਲੈ ਕੇ ਜਾਂਦੇ ਹਾਂ, ਨਾਲੇ ਪੈਸਾ ਖਰਾਬ, ਨਾਲੇ ਸਮਾਂ ਖਰਾਬ। ਇਸ ਤਰ੍ਹਾਂ ਹੀ ਆਪਣੇ ਬਜ਼ੁਰਗਾਂ ਦੇ ਅਜਮਾਏ ਹੋਏ ਛੋਟੇ-ਛੋਟੇ ਟੋਟਕੇ ਹੁੰਦੇ ਆ ਜੋ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ, ਜ਼ਿੰਦਗੀ 'ਚ ਆਪਾਂ ਸੁਖੀ ਹੁੰਦੇ ਹਾਂ। ਅੱਜ ਕੱਲ੍ਹ ਆਪਣਾ ਇਹ ਜੇ ਆਪਾਂ ਕਹੀਏ ਨਾ ਬਾਹਰੋਂ ਨਜ਼ਰ ਲੱਗ ਜਾਂਦੀ ਹੈ, ਨਹੀਂ ਜੀ ਜ਼ਰੂਰੀ ਨਹੀਂ ਹੁੰਦਾ ਵੀ ਨਜ਼ਰ ਬਾਹਰੋਂ ਲੱਗ ਜਾਂਦੀ। ਬੱਚੇ ਨੂੰ ਨਜ਼ਰ ਉਹਦੇ ਮਾਂ ਪਿਓ ਦੀ ਵੀ ਲੱਗ ਜਾਂਦੀ, ਉਹਦੇ ਭੈਣ ਭਰਾ ਦੀ ਵੀ ਲੱਗ ਜਾਂਦੀ ਹੈ। ਜੇ ਮਾਂ ਸਹਿ ਸੁਭਾਈ ਕਹਿੰਦੇ, ਮੇਰਾ ਅੱਜ ਪੁੱਤ ਕਿੰਨਾ ਸੋਹਣਾ ਲੱਗਦਾ, ਤੇ ਸੱਚਮੁੱਚ ਨਜ਼ਰ ਲੱਗ ਜਾਂਦੀ ਹੈ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਬਾਹਰਲੇ ਲੋਕਾਂ, ਆਪ ਦੀ ਨਜ਼ਰ ਵੀ ਬਹੁਤ ਲੱਗਦੀ ਹੈਗੀ। ਇਹਦੇ ਲਈ ਜੀ ਆਪਾਂ ਕਾਲਾ ਟਿੱਕਾ ਲਾਉਣ ਲਾਉਣ ਨਾਲ ਵੀ ਕਈ ਵਾਰ ਨਹੀਂ ਨਜ਼ਰ ਰਹਿੰਦੀ, ਤਾਂ ਤੁਸੀਂ ਬੱਚੇ ਦੀ ਜੇਬ 'ਚ ਫਟਕੜੀ ਜਾਂ ਕਾਲੀਆਂ ਮਿਰਚਾਂ ਜ਼ਰੂਰ ਪਾਓ, ਤੁਹਾਡੇ ਬੱਚੇ ਨੂੰ ਕਦੇ ਵੀ ਨਜ਼ਰ ਨਹੀਂ ਲੱਗੂ। ਸਸਤਾ ਜਿਹਾ ਤੇ ਸੌਖਾ ਜਿਹਾ ਉਪਾਅ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ, ਤੁਸੀਂ ਇਹ ਜ਼ਰੂਰ ਅਪਣਾਇਓ। ਤੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਡੀ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।